ਕਾਬਲ ਸਿੰਘ ਆਪਣਾ ਨਾਮ।
ਕਿੱਥੋਂ ਰਹਿਣ ਵਾਲੇ?
ਬਲ ਕਲਾਂ ਦੇ ਜੋ।
ਕੀ ਮਾਮਲਾ ਹੈ?
ਮਾਮਲਾ ਸਾਰਾ ਆਪਣੇ ਯਾਰ ਦੋਸਤ ਸੀ, ਨਾਰਮਲ ਹੀ ਗੱਲ ਹੋਈ ਆ ਸਾਰਾ। ਆਣ ਕੇ ਗਲ ਪੈ ਗਏ, ਗੋਲੀਆਂ ਗਾਲੀਆਂ ਚਲਾਤੀਆਂ ਸਾਰੇ ਨਾਲ ਆਣ ਕੇ। ਇਹ ਸੰਨੀ ਸਰ ਬੱਲਾਂ ਇਹ ਭੱਠੇ ਦਾ ਸਾਰੇ, ਬਾਬੇ ਬੱਲੂ ਦਾ ਪਿੱਛੋਂ, ਬਾਬੇ ਬੱਲੂ ਦਾ ਸਰ, ਡੋਨੀ ਡਾਨੀ ਹੋਣੀ ਜਿਹੜੇ ਆ ਸਰ, ਬਿੱਲਾ ਮਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਰ।
ਕੀ ਕਾਰਨ ਹੈ, ਕਿਉਂ ਜਿਹੜੀ ਉਹ ਰੰਜਿਸ਼ ਹੀ ਕੋਈ ਪੁਰਾਣੀ?
ਸਰ ਪੁਰਾਣੀ ਰੰਜਿਸ਼ ਨਹੀਂ ਸਰ, ਸਾਡੇ ਯਾਰ ਦੋਸਤ ਸੀ, ਕੋਈ ਇਦਾਂ ਨਾਰਮਲ ਹੀ ਗੱਲ ਹੋਈ ਹੈ ਸਰ, ਕੋਈ ਜ਼ਿਆਦਾ ਗੱਲ ਨਹੀਂ ਹੋਈ।
ਕਿੰਨੇ ਵਜੇ ਦਾ ਟਾਈਮ?
ਇਹ ਪੰਜ ਕੁ ਵਜੇ ਦੀ ਗੱਲ ਸਰ।
ਤੇ ਘਰੇ ਹੀ ਜਿਹੜੀ ਹੋਈ ਸਾਰੀ ਵਾਰਦਾਤ?
ਇਹ ਸਰ ਮੋੜ ਤੇ ਹੀ ਜੰਜ ਘਰ ਵਾਲੇ।
ਤੇ ਹਮਲਾ ਕਿਹੜੀ ਚੀਜ਼ ਨਾਲ ਕੀਤਾ ਗਿਆ?
ਸਰ ਪਿਸਤੌਲ ਹੀ ਇਹਨਾਂ ਕੋਲ ਤਿੰਨਾਂ ਜਾਣਿਆਂ ਕੋਲ ਸਰ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਤਿੰਨ ਵਾਰੀ, ਦੋ ਤਿੰਨ ਫਾਇਰ ਤੇ ਹੋਏ ਹੋਣਗੇ। ਇੱਕ ਤੇ ਮੇਰੇ ਸਰ ਲੱਤ 'ਚ ਵੱਜੀ ਪਹਿਲਾਂ, ਤੇ ਮੇਰੇ ਨਾਲ ਦੇ ਨੇ ਤਾਂ ਪਿਸਤੌਲ ਫੜਿਆ, ਉਹਦੇ ਛਾਤੀ 'ਚ ਮਾਰੀ ਉਹਨੇ ਸੰਨੀ ਨੇ।
ਕੀ ਹਾਲਾਤ
ਦੋਵੇਂ ਸੰਨੀ ਸੰਨੀ ਜਿਆਦੀਆਂ ਗੋਲੀਆਂ ਸੰਨੀ ਨੇ ਚਲਾਈਆਂ।
ਕੀ ਹਾਲਾਤ ਦੂਸਰੇ ਦਾ?
ਹਾਂਜੀ।
ਦੂਸਰੇ ਦਾ ਜਿਹੜੇ ਤੁਹਾਡੇ ਨਾਲ ਹੀ, ਉਹਦਾ ਕੀ
ਜਿਹੜੇ ਜਿਹੜੇ ਦੂਸਰੇ ਤੇ ਗੋਲੀ ਲੱਗੀ, ਉਹਦੇ ਕੀ ਹਾਲਾਤ?
ਸਿਮਰਨਜੀਤ ਸਿੰਘ ਸਰ, ਉਹਦੇ ਮਾਰੇ ਮੈਨੂੰ ਪਤਾ ਨਹੀਂ ਜੀ।
ਕੀ ਗੱਲਬਾਤ ਹੋਈ? ਉਹਦੇ ਕਿੱਥੇ ਲੱਗੀ ਗੋਲੀ?
ਉਹਦੇ ਮੈਂ ਛਾਤੀ 'ਚ ਵੇਖੀ ਗੋਲੀ ਵੱਜੀ, ਮੇਰੇ ਸਰ ਪੱਟ 'ਚ ਵੱਜੀ।
ਤੁਹਾਡੇ ਕਿੱਥੇ ਲੱਗੀ? ਟੋਟਲ ਕਿੰਨੀਆਂ ਗੋਲੀਆਂ ਚੱਲੀਆਂ?
ਸਰ ਦੋ ਤਿੰਨ ਚਾਰ ਕੁ ਚਾਰ ਕੁ ਚੱਲੀਆਂ ਹੋਣਗੀਆਂ ਸਰ ਇੰਨੀਆਂ।
ਕੀ ਹੁਣ ਕੀ ਮੰਗ ਮੰਗ ਕੀ ਕਰ?
ਮੰਗ ਕੀ ਕਰਦੇ?
ਮੰਗ ਸਰ ਇਨਸਾਫ ਚਾਹੀਦਾ ਸਾਨੂੰ।
ਹਾਂ, ਇੱਕ ਛੰਨੀ ਸੀ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਸੋਨੂ।
ਕੀ ਉਹ ਗੱਲਬਾਤ ਹੋਈ ਜਿਹੜੀ ਗੋਲੀ ਚੱਲੀ?
ਗੱਲਬਾਤ ਉਹ ਗੱਲ ਕਾਂਡੇ ਸੀ ਵੀਰ ਨਾਲ ਦੂਜੇ ਨਾਲ, ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ, ਤੇ ਇਹ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਅੱਛਾ ਜੀ।
ਇੱਕ ਛੰਨੀ ਸੀ ਉਹਨਾਂ ਦੇ ਮੇਨ ਜਿਹੜਾ, ਤੇ ਇਹ ਇੱਕ ਉਹਦਾ ਭਰਾ ਹੈਪੀ।
ਕਿੰਨੀਆਂ ਗੋਲੀਆਂ ਚੱਲੀਆਂ ਟੋਟਲ?
ਵਾਹਵਾ ਚਲਾਈਆਂ ਉਹਨਾਂ, ਇਹ ਦੋ ਉਹਦੇ ਮੁੰਡੇ ਦੇ ਮਾਰੀਆਂ, ਦੋ ਉਹਦੇ, ਬਾਕੀ ਸਿੱਧੀਆਂ ਫਾਇਰ ਤਿੰਨ ਚਾਰ ਪੰਜ ਛੇ ਕੁ ਫਾਇਰ ਕੀਤੇ।
ਕਿੰਨੇ ਜਾਣਿਆਂ ਤੇ ਗੋਲੀ ਲੱਗੀ?
ਗੋਲੀ ਦੋਵਾਂ ਜਾਣਿਆਂ ਦੇ।
ਤੇ ਕੀ ਹਾਲਾਤ ਨੇ?
ਲਾ ਦੇ ਇੱਕ ਪੂਰਾ ਹੋ ਗਿਆ ਮੌਕੇ ਤੇ, ਇੱਕ ਦੇ ਪੱਟ 'ਚ ਆ।
ਜਿਨ੍ਹਾਂ ਦੀ ਡੈਥ ਹੋਈ ਹੈ, ਉਹਦਾ ਕੀ ਨਾਂ ਹੈ?
ਉਹਦਾ ਨਾਂ ਸਿਮਰਨਜੀਤ ਸਿੰਘ।
ਕਿੰਨੀ ਉਮਰ ਹੈ ਉਹਦੀ?
ਉਹਦੀ ਹੋਣੀ ਬਾਈ ਸਾਲ।
ਤੇ ਕੀ ਰ- ਰੰਜਿਸ਼ ਹੀ ਕੋਈ ਕਿਸ ਤਰ੍ਹਾਂ ਦੀ ਜਿਹੜੀ?
ਇਹ ਪਹਿਲਾਂ ਦੋ ਕੁ ਦਿਨ ਫੋਨ ਤੇ ਗੱਲ ਹੋਈ ਸੀ ਇਹਨਾਂ ਦੀ, ਤੇ ਉਹ ਅੱਗੇ ਵੀ ਗਲ ਗੁਲ ਪੈ ਗਏ ਉਦੋਂ ਦੇ ਚਲ ਗਏ।
ਅੱਛਾ ਜੀ।
ਹੁਣ ਉਹ ਤਿਆਰੀ ਚ ਆਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ।
ਜਿਹੜੀਆਂ ਜਿਹੜੀ ਵਾਰਦਾਤ ਹੋਈ, ਗੋਲੀ ਚੱਲੀ, ਕਿੱਥੇ ਚੱਲੀ, ਕਿੱਥੇ ਲੱਗ?
ਜੰਜ ਘਰ ਚੱਲੀ।
ਅੱਛਾ ਜੀ।
ਹਾਂਜੀ।
ਕਿੰਨੇ ਵਜੇ ਦਾ ਸਮਾਂ ਸੀ?
ਬਾਲ ਕਲਾਂ।
ਕਿੰਨੇ ਵਜੇ ਦਾ ਸਮਾਂ ਸੀ?
ਕੋਈ ਹੋਣਾ ਪੰਜ ਕੁ ਵਜੇ ਦਾ ਸਮਾਂ।
ਠੀਕ ਹੈ ਜੀ ਸਾਰਾ।
ਹਾਏ ਹਾਏ, ਨਾ ਕਵਾਓ ਮੈਨੂੰ, ਮੇਰੇ ਤਿੰਨੇ ਮੌਤ ਦੇ ਮੂੰਹ 'ਚ ਲੜਦੇ ਆ।
ਕਿੰਨੇ ਕਿੰਨੇ ਜਣਿਆਂ ਤੇ ਗੋਲੀ ਲੱਗੀ ਜੀ? ਕੀ
ਹਾਏ
ਤੁਹਾਡੇ ਕੀ ਲੱਗਦੇ ਜਿਨ੍ਹਾਂ ਤੇ ਗੋਲੀ ਲੱਗੀ ਹੈ ਜੀ?
ਹਾਏ, ਮੇਰੀ ਨਹੀਂ ਕੰਡੀਸ਼ਨ ਠੀਕ, ਨਾ ਕਰੋ ਮੈਨੂੰ ਪਰੇਸ਼ਾਨ।
ਮੌਕੇ ਤੇ ਬੱਚੇ ਗੋਲੀ ਚੱਲੀ ਬਲਕਲਾਂ ਦੇ ਵਿੱਚ, ਕੀ ਮਾਮਲਾ ਸਰ?
ਇਹ ਜੀ ਉੱਥੇ ਇਹਨਾਂ ਦਾ ਜੰਜ ਘਰ ਬਲ ਕਲਾਂ ਲਾਗੇ ਗੋਲੀ ਚੱਲੀ ਆ। ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਆ ਸਿਮਰਜੀਤ ਸਿੰਘ ਦੀ, ਤੇ ਦੂਜੇ ਨੂੰ ਪੱਟ ਦੇ ਵਿੱਚ ਗੋਲੀ ਲੱਗੀ ਆ, ਜੋ ਇੱਥੇ ਅਸੀਂ ਉਹਦੇ ਬਿਆਨ ਲੈਣ ਵਾਸਤੇ ਗੁਰੂ ਨਾਨਕ ਹਸਪੀਟਲ ਆਏ ਆ।
ਕੀ ਕਾਰਨ ਮੰਨਦੇ, ਕੀ ਕਾਰਨ ਹੈ ਜੀ?
ਕਾਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਵਾ ਵੀ ਪੰਜ ਛੇ ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਹੋਇਆ ਸੀ, ਇਸੇ ਰੰਜਿਸ਼ ਕਰਕੇ ਇਹਨਾਂ ਨੇ ਆਪਸ ਵਿੱਚ ਜਿਹੜੀ ਆ ਗੋਲੀ ਗੋਲੀਬਾਰੀ ਕੀਤੀ, ਪਾਰਟੀ ਨੇ ਗੋਲੀ ਚਲਾਈ ਇਹਨਾਂ ਤੇ।
ਕੋਈ ਗੈਂਗਵਾਰ ਦਾ ਹੈ?
ਨਹੀਂ, ਇਸ ਵਿੱਚ ਜੇ ਗੈਂਗਵਾਰ ਨਹੀਂ, ਉਹ ਲਾਗੇ ਬੰਨੇ ਦੇ ਹੀ ਆ, ਸਾਰੇ ਪਿੰਡ ਦੇ ਹੀ ਆ, ਤੇ ਕੁਝ ਜੋ ਪਤਾ ਲੱਗਾ ਵਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਲ ਕਲੋਨੀ, ਰਾਮਨਗਰ ਕਲੋਨੀ ਦੇ ਆ ਤੇ ਕੁਝ ਲਾਗੇ ਬੰਨੇ ਦੇ ਆ ਜੀ।
ਜਿਹੜੇ ਜਿਹਦੇ ਲੜਕੇ ਦੀ ਡੈਥ ਹੋਈ ਹੈ, ਕਿ ਜਿਨ੍ਹਾਂ ਦੇ ਦੋਵਾਂ ਭਰਾ ਹੀ ਹੈ ਸਕੇ?
ਇਹ ਸਕੇ ਦੋਵੇਂ ਭਰਾ ਵਾ ਜੀ, ਸਿਮਰਜੀਤ ਸਿੰਘ ਤੇ ਇਹ ਜਿਹੜਾ ਇੱਥੇ ਦਾਖਲ।
ਕਿੰਨੀ ਉਮਰ ਹੈ ਜੀ ਜਿਹਦੀ ਡੈਥ ਹੋਈ?
ਉਹਦੀ ਕੋਈ ਬਾਈ ਤੇ ਬਾਈ ਸਾਲ ਏਜ ਹੈ ਜੀ।
ਤੇ ਦੂਸਰੇ ਦੀ ਹਾਲਤ ਕਿੱਦਾਂ ਦੀ?
ਦੂਸਰੇ ਦੀ ਹਾਲਤ ਬਿਲਕੁਲ ਠੀਕ ਹੈ, ਜਿਹੜੀ ਪੱਟ ਦੇ ਵਿੱਚ ਗੋਲੀ ਲੱਗੀ ਹੈ ਜੀ, ਉਹਦੀ ਹਾਲਤ ਠੀਕ ਹੈ ਜੀ।
ਕੀ ਕਾਰਵਾਈ ਹੋਣੀ ਹੈ?
ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ, ਇਹ ਕੇਸ ਰਜਿਸਟਰ ਕਰਨ ਲੱਗੇ ਆ ਜੀ, ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਠੀਕ।